ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਆਪਣੇ ਲਵੇ ਜੌਰਜੱਟ ਤੇ ਕਢਾਈਆਂ ਆਈਆਂ ਨੇ, ਬਹੁਤ ਸੋਹਣਾ ਮਾਲ ਆਇਆ ਜੀ। ਡਿਜ਼ਾਈਨ ਸੁਪਰ ਹਿੱਟ ਹੋਣਗੇ ਸਾਰੇ। ਤੁਹਾਨੂੰ ਕੱਲਾ ਕੱਲਾ ਸੂਟ ਖੋਲ ਕੇ ਦਿਖਾਵਾਂਗੇ ਜੀ। ਵੀਡੀਓ ਚ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਆਜੋ ਹੁਣ ਤੁਹਾਨੂੰ ਕੱਲੀ ਕੱਲੀ ਆਈਟਮ ਦਿਖਾਈਏ ਜੀ। ਬਹੁਤ ਟੌਪ ਦੇ ਡਿਜ਼ਾਈਨ ਪਹੁੰਚ ਗਏ ਸਾਰੇ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਪਹੁੰਚਿਓ ਸ਼ਾਪ ਤੇ। ਦੇਖੋ ਡਿਜ਼ਾਈਨ ਜੀ, ਚੈੱਕ ਕਰੋ, ਕਿਆ ਬਾਤ ਹੈ। ਬਲੈਕ ਦੇ ਵਿੱਚ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਗਲਾ, ਘੇਰਾ ਤੇ ਬਾਹਾਂ ਵੀ ਬਣੀਆਂ ਹੋਣਗੀਆਂ। ਬਾਹਾਂ ਦਿਖਾ ਦਿਓ ਜੀ। ਆਹ ਬਾਹਾਂ, ਬਾਹਾਂ ਤੇ ਕੰਮ ਕੀਤਾ ਹੋਇਆ, ਬਹੁਤ ਸੋਹਣਾ ਸੂਟ ਤਿਆਰ ਕੀਤਾ ਹੋਇਆ ਜੀ। ਚੈੱਕ ਕਰੋ।
ਫੋਟੋ ਫੋਟੋ।
ਆਹ ਲਓ। ਆਹ ਲਓ ਜੀ, ਚੈੱਕ ਕਰੋ। ਦੁਪੱਟਾ ਨਾਲ ਫੁੱਲ ਪਿਓਰ ਦਾ ਦੁਪੱਟਾ ਹੋਊਗਾ, ਬਹੁਤ ਸੋਹਣਾ ਦੁਪੱਟਾ ਜੀ। ਪੂਰੀ ਢਾਈ ਮੀਟਰ ਦੀ ਕੱਟ ਹੈਗੀ। ਆਹ ਲਓ, ਮਾਲ ਬਹੁਤ ਪਹੁੰਚ ਗਿਆ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂਗਾ। ਡਿਜ਼ਾਈਨ ਪੂਰੇ ਸੁਪਰ ਹਿੱਟ ਪਹੁੰਚ ਗਏ ਸਾਰੇ ਜੀ। ਆਹ ਲਓ, ਅੱਗੇ ਹੋਰ ਬਹੁਤ ਸੋਹਣੇ ਡਿਜ਼ਾਈਨ ਆ ਗਏ। ਆਹ ਲਓ, ਚੈੱਕ ਕਰੋ ਜੀ, ਕਿਆ ਬਾਤ ਹੈ ਡਿਜ਼ਾਈਨ। ਲਓ ਜੀ, ਸੁਪਰ ਹਿੱਟ ਡਿਜ਼ਾਈਨ ਹੈ ਪੂਰਾ। ਚੈੱਕ ਕਰਾ ਦਿਓ, ਸਾਰਾ ਜੌਰਜੱਟ ਤੇ ਹੋਊਗਾ, ਬਾਹਾਂ ਵਰਕ ਹੋਣਗੀਆਂ ਸਾਰਿਆਂ ਤੇ ਜੀ। ਜੌਰਜੱਟ ਦਾ ਦੁਪੱਟਾ ਹੋਊਗਾ ਇਹਦੇ ਨਾਲ ਪੂਰਾ ਹੈਵੀ। ਦਿਖਾ ਦਿਓ ਜੀ। ਆਹ ਲਓ, ਚੈੱਕ ਕਰਾ ਦਿਓ। ਆਹ ਲਓ, ਨਵਾਂ ਡਿਜ਼ਾਈਨ ਹੋਰ ਆ ਗਿਆ ਜੀ ਅੱਗੇ। ਡਿਜ਼ਾਈਨ ਸਾਰੇ ਪੂਰੇ ਚੋਟੀ ਚੋਟੀ ਦੇ ਡਿਜ਼ਾਈਨ ਪਹੁੰਚ ਗਏ। ਦੇਖੋ ਜੀ, ਦਿਖਾਓ ਜੀ। ਲਓ ਜੀ, ਚੈੱਕ ਕਰੋ ਦੁਪੱਟਾ ਨਾਲ, ਪੂਰੇ ਟੌਪ ਕਲਾਸ ਦੁਪੱਟਾ ਜੀ। ਆ ਲਓ, ਸਾਰੇ ਨਿਊ ਡਿਜ਼ਾਈਨ ਪਹੁੰਚੇ ਨੇ ਜੀ। ਦੇਖੋ, ਚੈੱਕ ਕਰੋ ਕਿੱਡਾ ਸੋਹਣਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਰੰਗ ਹੈਗਾ ਤੇ ਡਿਜ਼ਾਈਨ ਵੀ ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ। ਚੈੱਕ ਕਰਾ ਦਿਓ। ਆਹ ਲਓ, ਮੈਚਿੰਗ ਸੂਟ ਹੋਊਗਾ, ਬਲੈਕ ਸਲਵਾਰ ਹੋਊਗੀ ਇਹਦੀ ਜੀ। ਚੈੱਕ ਕਰਾ ਦਿਓ ਇਹ ਵੀ, ਨਾਲ ਫੁੱਲ ਪਿਓਰ ਦੁਪੱਟਾ, ਕੱਟ ਵਰਕ। ਲਓ ਜੀ, ਦਿਖਾ ਦਿਓ।
ਡਬਲ ਸ਼ੇਡ।
ਕਿਆ ਬਾਤ ਹੈ ਜੀ। ਹਾਂਜੀ, ਨਵਾਂ ਡਿਜ਼ਾਈਨ ਆ ਗਿਆ ਇੱਕ ਹੋਰ ਜੀ। ਇਹ ਵੀ ਬਹੁਤ ਸੋਹਣਾ ਗਾ। ਇਹ ਤੇ ਸਲਵਾਰ ਵਰਕ ਵੀ ਹੋਊਗਾ ਜੀ। ਸਭ ਤੋਂ ਸੁਪਰ ਹਿੱਟ ਡਿਜ਼ਾਈਨ ਪਹੁੰਚਿਆ ਜੀ। ਚੈੱਕ ਕਰੋ, ਕਿਆ ਬਾਤ ਹੈ ਡਿਜ਼ਾਈਨ ਜੀ।
ਉੱਪਰ ਰੱਖ।
ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਵਰਕ ਬਹੁਤ ਸੋਹਣਾ ਕੀਤਾ ਗਾ। ਮੈਚਿੰਗ ਸੂਟ ਹੋਊਗਾ ਤੇ ਸਲਵਾਰ ਦਿਖਾ ਦਿਓ ਜੀ। ਆ ਲਓ, ਸਲਵਾਰ ਤੇ ਵਰਕ ਹੋਊਗਾ ਪੌਂਚਿਆਂ ਤੇ, ਨਾਲ ਪਿਓਰ ਦੁਪੱਟਾ ਹੋਊਗਾ ਬਹੁਤ ਸੋਹਣਾ। ਫੋਟੋ ਦਿਖਾ ਦਿਓ ਜੀ।
ਆਹ ਲਓ, ਚੈੱਕ ਕਰੋ ਦੁਪੱਟਾ ਵੀ ਪੂਰੀ ਸੁਪਰ ਹਿੱਟ ਕੁਆਲਿਟੀ ਹੈ, ਦੁਪੱਟਾ ਬਹੁਤ ਸ਼ਾਨਦਾਰ ਹੈ। ਬਹੁਤ ਲੈਸ ਰੇਟ 'ਚ ਨੇ ਸਾਰੇ, ਹਜ਼ਾਰ ਪੰਦਰਾਂ ਸੌ ਵਾਲੇ ਸੂਟ ਨੇਗੇ, ਤੁਸੀਂ ਸੋਚ ਵੀ ਨਹੀਂ ਸਕਦੇ ਇਹੋ ਜਿਹਾ ਰੇਟ ਆਇਆ ਜੀ, ਜਮਾਂ ਲੈਸ ਰੇਟ ਆਏ ਨੇ ਇਹਨਾਂ ਦੇ ਜੀ। ਆਹ ਲਓ, ਆਹ ਡਿਜ਼ਾਈਨ ਚੈੱਕ ਕਰੋ, ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਇਹ ਵੀ। ਬਾਹਾਂ ਵਰਕ ਹੋਣਗੀਆਂ, ਸਲਵਾਰ ਵਰਕ ਹੋਊਗੀ। ਦੇਖੋ ਜੀ, ਘੇਰਾ ਵਾ ਬਣਿਆ ਹੋਊਗਾ ਤੇ ਦਿਖਾ ਦਿਓ ਬਾਹਾਂ ਵੀ ਨੇ ਤੇ ਪੌਂਚਿਆਂ ਤੇ ਵਰਕ ਵੀ ਹੈ ਜੀ। ਆਹ ਲਓ ਜੀ, ਦੇਖੋ ਚੈੱਕ ਕਰੋ, ਕਲਰ ਇਹਦੇ ਵਿੱਚ ਤੁਹਾਨੂੰ ਸਾਰੇ ਰੰਗ ਮਿਲ ਜਾਣਗੇ ਤੇ ਦੁਪੱਟਾ ਹੋਊਗਾ ਇਹਦੇ ਨਾਲ ਪਿਓਰ ਦਾ, ਦਿਖਾ ਦੂੰ ਜੀ। ਤੇ ਆਹ ਆਪਣਾ ਉਹੀ ਆ ਗਿਆ ਡਿਜ਼ਾਈਨ, ਆਹ ਚੈੱਕ ਕਰਾ ਦਿਓ ਜੀ ਫੋਟੋ। ਲਓ ਜੀ, ਦੇਖੋ ਸੂਟ, ਗਲਾ ਘੇਰਾ ਸਲਵਾਰ ਤੇ ਵਰਕ ਹੋਊਗਾ, ਬਾਹਾਂ ਤੇ ਵਰਕ ਹੋਊਗਾ, ਬਹੁਤ ਸੁਪਰ ਹਿੱਟ ਡਿਜ਼ਾਈਨ ਹੈ ਜੀ ਇਹ। ਇਹ ਆਲ ਟਾਈਮ ਫੇਵਰੇਟ ਡਿਜ਼ਾਈਨ ਹੈਗਾ, ਚੈੱਕ ਕਰੋ। ਬਾਹਾਂ ਤੇ ਆਊਗਾ, ਸਲਵਾਰ ਤੇ ਵਰਕ ਆਊਗਾ, ਗਲਾ ਘੇਰਾ ਪੂਰਾ ਸੁਪਰ ਹਿੱਟ ਡਿਜ਼ਾਈਨ ਹੈ ਜੀ। ਆਹ ਲਓ, ਅੱਗੇ ਯੈਲੋ ਦੇ ਵਿੱਚ ਆ ਗਿਆ, ਇਹ ਡਿਜ਼ਾਈਨ ਵੀ ਬਹੁਤ ਡਿਮਾਂਡ ਸੀਗੀ। ਚੈੱਕ ਕਰੋ ਜੀ, ਦੇਖੋ ਕਿਆ ਬਾਤ ਹੈ ਡਿਜ਼ਾਈਨ। ਇਹਦੇ ਵੀ ਬਾਹਾਂ ਤੇ ਵਰਕ ਹੋਊਗਾ ਤੇ ਪੌਂਚਿਆਂ ਤੇ ਵੀ ਵਰਕ ਹੋਊਗਾ ਜੀ। ਦੇਖੋ ਆਹ ਬਾਜੂ ਵਰਕ ਹੈਗਾ, ਆਹ ਲਓ ਇਹ ਪੌਂਚਿਆਂ ਤੇ ਆਊਗਾ ਜੀ। ਚੈੱਕ ਕਰਾ ਦਿਓ ਡਿਜ਼ਾਈਨ, ਡਿਜ਼ਾਈਨ ਬਹੁਤ ਸੋਹਣਾ ਜੀ, ਨਾਲ ਦੁਪੱਟਾ ਹੋਊਗਾ ਇਹਦੇ। ਆਹ ਲਓ, ਡਿਜ਼ਾਈਨ ਸਾਰੇ ਸੁਪਰ ਹਿੱਟ ਪਹੁੰਚੇ ਨੇਗੇ। ਆਹ ਲਓ, ਡਿਜ਼ਾਈਨ ਨਵੇਂ ਹੋਰ ਬਹੁਤ ਆ ਗਏ। ਆਹ ਲਓ ਦੇਖੋ, ਚੈੱਕ ਕਰੋ ਕਿੱਡਾ ਸੋਹਣਾ ਵਰਕ ਹੈ, ਨਿਊ ਆਈਟਮ ਹੈ ਜੀ ਜਮਾ। ਨਾਲ ਇਹਦੇ ਰੰਗੋਲੀ ਦੁਪੱਟਾ ਹੋਊਗਾ ਬਹੁਤ ਸੋਹਣਾ। ਲਓ ਜੀ, ਚੈੱਕ ਕਰ ਲਓ ਡਿਜ਼ਾਈਨ, ਬਹੁਤ ਸੁਪਰ ਹਿੱਟ ਡਿਜ਼ਾਈਨ ਪਹੁੰਚ ਗਏ ਨੇ। ਡਿਜ਼ਾਈਨ ਘੱਟੋ ਘੱਟ ਤਿੰਨ ਢਾਈ ਸੌ ਡਿਜ਼ਾਈਨ ਆ ਗਏ ਜੀ। ਮਾਲ ਪੂਰਾ ਕੁਆਂਟੀਟੀ ਦੇ ਵਿੱਚ ਆ ਗਿਆ। ਦਿਖਾ ਦਿਓ ਮਗਰ ਮਾਲ ਦਿਖਾ ਦਿਓ ਜੀ ਸਾਰਾ, ਕੋਈ ਇਹ ਨਹੀਂ ਹੈਗਾ ਵੀ ਇੱਕ ਅੱਧਾ ਸੂਟ ਆਇਆ ਹੋਊਗਾ, ਕਮਰੇ ਭਰਤੇ ਮਾਲ ਦੇ ਜੀ। ਆਹ ਲਓ, ਆ ਜਾਓ ਇੱਧਰ ਜੀ, ਦਿਖਾ ਦਿਓ ਡਿਜ਼ਾਈਨ। ਬਾਬਾ ਲੈ ਆਓ ਜੀ, ਆ ਜਾਓ। ਆਹ ਚੈੱਕ ਕਰੋ ਜੀ ਡਿਜ਼ਾਈਨ, ਇਹ ਪ੍ਰਿੰਟ ਜਾਰਜੱਟ ਹੈਗੀ, ਪੰਜ ਮੀਟਰ ਪੂਰਾ ਸੂਟ ਹੈ ਤੇ ਨਾਲ ਦੁਪੱਟਾ ਹੋਊਗਾ ਇਹਦੇ ਟਾਈ ਐਂਡ ਡਾਈ ਦਾ, ਬਹੁਤ ਸੋਹਣਾ, ਬਹੁਤ ਟੌਪ ਦਾ ਡਿਜ਼ਾਈਨ ਹੈ ਜੀ। ਆਹ ਦੇਖੋ ਡਿਜ਼ਾਈਨ ਸਾਰੀ ਪਹੁੰਚ ਗਈ ਜੀ। ਆਹ ਡਿਜ਼ਾਈਨ ਚੈੱਕ ਕਰਾ ਦਿਓ, ਦੇਖੋ ਜੀ ਚਿੜੀਆਂ ਵਾਲਾ ਡਿਜ਼ਾਈਨ ਆ, ਬਹੁਤ ਸੋਹਣਾ। ਲਓ ਜੀ, ਨਾਲ ਇਹਦੇ ਦੁਪੱਟਾ ਹੋਊਗਾ ਜਾਰਜੱਟ ਦਾ ਹੀ। ਦੇਖੋ ਜੀ, ਚੈੱਕ ਕਰੋ ਜੀ, ਆਹ ਲਓ, ਡਿਜ਼ਾਈਨ ਇੱਕ ਤੋਂ ਇੱਕ ਸੋਹਣੇ ਨੇ ਸਾਰੇ। ਲਓ, ਆਹ ਵੀ ਡਿਜ਼ਾਈਨ ਬਹੁਤ ਸੋਹਣਾ ਗਾ ਜੀ, ਚੈੱਕ ਕਰੋ। ਆਹ ਡਿਜ਼ਾਈਨ ਦਿਖਾ ਦਿਓ ਜੀ, ਕਿਆ ਬਾਤ ਹੈ, ਡਿਜ਼ਾਈਨ ਇਹ ਵੀ ਸੋਹਣਾ, ਪਿਓਰ ਦੁਪੱਟੇ ਨਾਲ, ਦੁਪੱਟਾ ਵਰਕ ਕੀਤਾ ਹੋਊਗਾ। ਸਿਰਫ ਪੰਜ ਸੌ ਰੁਪਏ ਦੇ ਵਿੱਚ ਲਾਵਾਂਗੇ ਸੂਟ ਜੀ ਇਹ। ਆਹ ਲਓ, ਵਿੱਚ ਹੀ ਪਿਓਰ ਦੁਪੱਟਾ, ਮਸਲੀਨ ਦੁਪੱਟਾ, ਜੋਰਜੱਟ ਦਾ ਦੁਪੱਟਾ, ਸਾਰੇ ਹੋਣਗੇ ਇਹਦੇ ਵਿੱਚ ਜੀ, ਪੂਰੇ ਹੈਵੀ ਸੂਟ ਨੇ।
ਇੱਕ ਵਾਰੀ ਹੋਰ ਰੇਟ ਦੱਸ ਦਿਓ।
ਸਿਰਫ ਪੰਜ ਸੌ ਰੁਪਏ ਦੇ ਵਿੱਚ ਪੰਦਰਾਂ ਸੌ ਤੱਕ ਸੂਟ ਨੇ ਸਾਰੇ ਜੀ ਇਹ, ਹਜ਼ਾਰ ਪੰਦਰਾਂ ਸੌ ਵਾਲੇ ਸੂਟ ਨੇ ਸਿਰਫ ਪੰਜ ਸੌ ਦੇ ਵਿੱਚ ਆ। ਗੋਟਾ ਪੱਤੀ ਵੀ ਵਿੱਚ ਹੀ ਹੈ, ਚੈੱਕ ਕਰੋ। ਦੇਖੋ ਜੀ, ਕਿਆ ਬਾਤ ਹੈ, ਦੁਪੱਟਾ ਵੀ ਤਾਂ ਬਹੁਤ ਸੋਹਣਾ ਜੀ। ਲਓ ਜੀ, ਚੈੱਕ ਕਰੋ, ਇਹ ਵੀ ਬਹੁਤ ਸ਼ਾਨਦਾਰ ਕੁਆਲਿਟੀ ਹੈ। ਹਾਂ ਜੀ, ਅੱਗੇ ਡਿਜ਼ਾਈਨ ਹੋਰ ਬਹੁਤ ਪਹੁੰਚ ਗਏ। ਆਹ ਲਓ, ਆਹ ਉਹੀ ਡਿਜ਼ਾਈਨ ਆ ਗਿਆ ਜੀ, ਉਹਦੇ ਸਾਰੇ ਰੰਗ ਆ ਗਏ। ਆਹ ਲਓ ਜੀ। ਓਕੇ ਜੀ, ਧੰਨਵਾਦ ਜੀ। ਬਾਕੀ ਜਿਹੜਾ ਨਵਾਂ ਮਾਲ ਆਊਗਾ ਉਹ ਆਪਾਂ ਅਗਲੀ ਵੀਡੀਓ 'ਚ ਲੈ ਕੇ ਆਵਾਂਗੇ। ਓਕੇ ਜੀ, ਸਾਰਿਆਂ ਦਾ ਧੰਨਵਾਦ ਵੀਡੀਓ 'ਚ ਐਂਡ ਤੱਕ ਬਣੇ ਰਹਿਣ ਲਈ। ਓਕੇ।